دوستو، میں تہاڈا ਸ਼ਿਵ ਇੱਕ ਛੋਟੀ ਜਿਹੀ ਵੀਡੀਓ ਲੈ ਕੇ ਹਾਜ਼ਰ ਹਾਂ। ਅੱਜ ਦੀ ਰੀਲ ਵੀ ਬੜੀ ਇੰਟਰਸਟਿੰਗ ਹੋਏਗੀ, ਇਸ ਨੂੰ ਲਾਈਕ ਕਰਨਾ ਤੇ ਸ਼ੇਅਰ ਕਰਨਾ। ਅੱਜ ਦੀ ਰੀਲ ਹੈ ਕਿ ਕਿਸੇ ਵੀ ਮੁਲਕ ਨੂੰ, ਕਿਸੇ ਵੀ ਕਮਿਊਨਿਟੀ ਨੂੰ, ਕਿਸੇ ਵੀ ਵਰਗ ਨੂੰ, ਕਿਸੇ ਵੀ ਕੌਮ ਨੂੰ ਖਤਮ ਕਰਨ ਲਈ ਅੱਜ ਦੇ ਯੁੱਗ ਦੇ ਵਿੱਚ ਬੰਬਾਂ ਦੀ ਜਾਂ ਗਰਨੇਡਾਂ ਦੀ ਜਾਂ ਤੋਪਾਂ ਦੀ ਲੋੜ ਨਹੀਂ, ਬਲਕਿ ਉਸ ਦੇ ਸੁਭਾਅ ਦੇ ਵਿੱਚ ਤਬਦੀਲੀ ਕਰ ਦਿਓ ਉਸ ਕਮਿਊਨਿਟੀ ਦੇ, ਉਹਦੀਆਂ ਜਿਹੜੀਆਂ ਰੋਜ਼ਾਨਾ ਜੀਵਨ ਦੀਆਂ ਜਿਹੜੀਆਂ ਗਤੀਵਿਧੀਆਂ, ਉਹਨਾਂ ਨੂੰ ਬਦਲਣ ਦੀ ਕੋਸ਼ਿਸ਼ ਕਰ ਦਿੱਤੀ ਜਾਵੇ। ਜਿਵੇਂ ਕਿ ਸਾਡੇ ਨਾਲ ਹੋ ਰਿਹਾ ਹੈ ਕਿ ਸਾਡੀਆਂ ਫੂਡ ਹੈਬਿਟਸ ਚੇਂਜ ਕੀਤੀਆਂ ਜਾ ਰਹੀਆਂ ਹਨ, ਸਾਡਾ ਜਿਹੜਾ ਲਿਬਾਸ ਹੈ, ਸਾਡੇ ਜਿਹੜੇ ਆਊਟਫਿਟਸ ਹਨ, ਉਹਨਾਂ ਨੂੰ ਬਦਲਿਆ ਜਾ ਰਿਹਾ ਹੈ, ਸਾਡੇ ਕਲਚਰ ਦੇ ਨਾਲ ਤਰੋੜ ਮਰੋੜ ਕੀਤੀ ਜਾ ਰਹੀ ਹੈ, ਸਾਡੇ ਅੰਦਰ ਇਹੋ ਜਿਹੀ ਡਿਜ਼ਾਇਰ, ਇਹੋ ਜਿਹੀ ਕਿਉਰਿਓਸਿਟੀ ਭਰੀ ਜਾ ਰਹੀ ਹੈ, ਜਿਹਨੂੰ ਕਿ ਇੰਸਟੈਂਟ ਗ੍ਰੈਟੀਫਿਕੇਸ਼ਨ ਕਹਿੰਦੇ ਹਨ, ਕਿ ਅਸੀਂ ਸਕਿੰਟਾਂ ਮਿੰਟਾਂ ਦੇ ਵਿੱਚ ਕਿਸੇ ਚੀਜ਼ ਦੇ ਨੋਟੀਫਿਕੇਸ਼ਨ ਚਾਹੁੰਦੇ ਹਾਂ, ਚਾਹੇ ਸੋਸ਼ਲ ਮੀਡੀਆ ਤੇ ਹੋਵੇ, ਚਾਹੇ ਆਪਣੇ ਅੰਦਰੂਨੀ ਅੰਦਰਲੀ ਇੱਛਾਵਾਂ ਦੇ ਹੋਵੇ, ਚਾਹੇ ਸਾਡੇ ਜਿਹੜੇ ਆਪਸ ਵਿੱਚ ਸਬੰਧਾਂ ਦੇ ਬਾਰੇ ਹੋਵੇ, ਅਸੀਂ ਆਊਟਪੁੱਟ ਬਹੁਤ ਛੇਤੀ ਚਾਹੁੰਦੇ ਹਾਂ। ਸੋ ਸਾਡੇ ਅੰਦਰ ਇਹ ਇੱਕ ਲਾਲਸਾ ਹੈ, ਇਹ ਇੱਕ ਲਸਟ ਹੈ। ਔਰ ਉਸ ਦੇ ਨਾਲ ਨਾਲ ਜਿੱਦਾਂ ਫਰਜ਼ ਕੀਤਾ ਕਿ ਅਸੀਂ ਇੱਕ ਘਰ ਖਰੀਦ ਲਿਆ, ਥੋੜ੍ਹੀ ਦੇਰ ਬਾਅਦ ਸਾਡੇ ਅੰਦਰ ਉਸ ਦੀ ਖਾਹਿਸ਼ ਖਤਮ ਹੋ ਜਾਂਦੀ ਹੈ ਤੇ ਹੋਰ ਘਰ ਖਰੀਦਣ ਦੀ ਜਿਹੜੀ ਆ ਉਹ ਸਾਡੇ ਅੰਦਰ ਕਿਉਰਿਓਸਿਟੀ ਹੋ ਜਾਂਦੀ ਹੈ। ਇਸ ਤਰ੍ਹਾਂ ਕਾਰ ਜਾਂ ਹੋਰ ਜਿਹੜੀਆਂ ਐਕਸਪੈਂਸਿਵ ਪਦਾਰਥ ਹਨ। ਸੋ ਸਾਡੇ ਅੰਦਰ ਜਿਹੜੀਆਂ ਸਾਡੀਆਂ ਅਸਲੀ ਜਿਹੜੀਆਂ ਹੈਗੀਆਂ, ਜਿਹੜੇ ਜਜ਼ਬਾਤ ਆ ਜਾਂ ਜਿਹੜੇ ਸੰਸਕਾਰ ਆ, ਉਹਨਾਂ ਨੂੰ ਖਤਮ ਕੀਤਾ ਜਾ ਰਿਹਾ ਹੈ। ਸੋ ਫੂਡ ਹੈਬਿਟਸ ਬਦਲੀਆਂ ਜਾ ਰਹੀਆਂ ਹਨ, ਸਾਡੇ ਲੈਂਗੁਏਜ ਦੇ ਵਿੱਚ ਕਈ ਤਰ੍ਹਾਂ ਦੇ ਭੈੜੇ ਸ਼ਬਦ ਵਰਤੇ ਜਾ ਰਹੇ ਹਨ, ਤਾਂ ਕਿ ਅਸੀਂ ਜਦੋਂ ਲੈਂਗੁਏਜ ਖਤਮ ਹੋ ਗਈ, ਕਿਸੇ ਦੀ ਮਾਂ ਬੋਲੀ ਖਤਮ ਹੋ ਗਈ, ਕਿਸੇ ਦੀ ਜਿਹੜੇ ਕਲਚਰ ਖਤਮ ਹੋ ਗਿਆ, ਸਮਝ ਲਓ ਉਹ ਕਮਿਊਨਿਟੀ ਖਤਮ ਹੋ ਗਈ, ਸਮਝ ਲਓ ਉਹ ਪੂਰੇ ਦਾ ਪੂਰੀ ਕੌਮ ਖਤਮ ਹੋ ਗਈ। ਸੋ ਸਾਨੂੰ ਇਹ ਵਿਚਾਰਨਾ ਚਾਹੀਦਾ ਕਿ ਸਾਡੇ ਨਾਲ ਕੀ ਹੋ ਰਿਹਾ ਹੈ। ਤੁਹਾਡਾ ਤੇ ਸਾਡਾ ਸਭ ਦਾ ਰੱਬ ਰਾਖਾ, ਸ਼ੱਬਾ ਖੈਰ, ਜੀਂਦੇ ਵਸਦੇ ਰਹੋ। God bless you.